ਤੁਹਾਡੇ ਕੋਲੇ ਮੈਂ ਤੁਹਾਡੇ ਕੋਲੇ ਖੜਾ ਕੇ ਬਣਾ ਦਿਓ।
ਤੁਹਾਨੂੰ ਪਤਾ ਸਰੀਕੇ ਜਲਾਂਭਾ ਹੋ ਜਾਂਦਾ, ਸਾਡੇ ਹੈਗੇ 55 ਸਾਲ ਦੇ ਰਿਲੇਸ਼ਨ। ਉਹ ਕਹੂਗਾ ਅੰਕਲ ਮੈਂ ਤੁਸੀਂ ਮਿਲੇ ਨਹੀਂ।
ਠੀਕ ਹੈ ਸਰ।
ਅਸੀਂ ਤਾਂ ਤਿੰਨ ਸਾਬਕਾ ਮੰਤਰੀ ਮਲੂਕਾ ਸਾਹਿਬ, ਮੈਂ ਤੇ ਚੀਮਾ ਸਾਹਿਬ, ਤਿੰਨਾਂ ਨੇ ਮਿਲਣਾ ਮੰਤਰੀ, ਹੋਰ ਨਹੀਂ ਕੋਈ ਜਾਊਗਾ।
ਤਿੰਨ ਆਮ ਆਦਮੀ ਹੈ।
ਠੀਕ ਹੈ।
ਆਮ ਆਦਮੀ ਦੀ ਸਰਕਾਰ ਨਹੀਂ ਗੇ, ਆਮ ਆਦਮੀ ਹੈ।
ਰਜਿਸਟਰ ਤੇ ਹਾਜ਼ਰੀ ਪਾ ਕੇ ਤੇ ਉਹ ਖੜੇ ਕਰਕੇ ਭਾਵੇਂ ਮੁਲਾਕਾਤ ਕਰਾ ਦਿਓ ਸਾਡੀ ਉਹ।
ਆ ਭਾਵੇਂ ਜੰਗਲੇ ਚੋਂ ਕਰਾ ਦਿਓ, ਸਾਨੂੰ ਤੁਹਾਡੇ ਰੂਲ ਨਹੀਂ ਭੰਨਣ ਆਏ।
ਥੱਲੇ ਕਰੀ 10 ਮਿੰਟ ਦੇ ਦੇ ਜੀ।
ਅੱਛਾ।
ਕੋਈ ਨਹੀਂ ਕਰਦੇ।
ਥੋੜਾ ਜਿਹਾ ਹਾਂ ਬਸ ਇੱਥੇ।
ਜਿਹੜੀ ਬਾਕੀ ਖੜ ਜਾਓ ਇੱਥੇ, ਬਾਕੀ ਪਿੱਛੇ ਆ ਜਾਓ ਜੀ। ਬਾਕੀ ਸਾਰੇ ਖੜ ਜਾਓ।
ਰਾਹੁਲ, ਹੱਥ ਆ ਰਿਹਾ ਤੇਰਾ ਯਾਰ।
ਵੇਖੋ, ਬਾਦਲ ਸਾਹਿਬ ਉਹਦੇ ਬਹਿਨੋਈ ਨੇ ਬਿਕਰਮ ਜੀ ਦੇ, ਹਰਸਿਮਰਤ ਮੈਂਬਰ ਪਾਰਲੀਮੈਂਟ ਨੇ, ਉਹਦੀ ਸਿਸਟਰ ਹੈ, ਉਹਨਾਂ ਨੂੰ ਵੀ ਮਿਲਣ ਨਹੀਂ ਦਿੱਤਾ ਜਾ ਰਿਹਾ, ਸਾਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ। ਉਹਨਾਂ ਦੇ ਨਾਲ ਸਾਥੀ ਹਾਂ ਅਸੀਂ, ਮਿਨਿਸਟਰ ਰਹੇ ਇਕੱਠੇ ਕਿੰਨੇ ਕਿੰਨੇ ਸਾਲ। ਸੋ ਜਾਣੀ ਇਹ ਜਿਹਾ ਤਾਂ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਸਿਆਸਤ ਕਰਦਿਆਂ ਨੂੰ 50 ਸਾਲ ਹੋ ਗਏ ਆ, ਪਹਿਲੀ ਵਾਰ ਵੇਖਿਆ। ਕਦੇ ਸਾਨੂੰ ਸਮੱਸਿਆ ਨਹੀਂ ਆਈ, ਚਾਹੇ ਕਾਂਗਰਸ ਦਾ ਰਾਜ ਰਿਹਾ, ਚਾਹੇ ਉਦੋਂ ਪਹਿਲਾਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ ਅੰਗਰੇਜ਼ਾਂ ਦਾ ਰਾਜ ਰਿਹਾ, ਚਾਹੇ ਰਾਜਿਆਂ ਦਾ ਰਾਜ ਰਿਹਾ, ਮੁਲਾਕਾਤਾਂ 'ਚ ਨਹੀਂ ਕਦੇ ਕਿਸੇ ਨੂੰ ਕੋਈ ਤਕਲੀਫਾਂ ਆਈਆਂ ਸੀਗੀਆਂ ਅੱਜ ਤਾਈਂ ਕਦੇ ਵੀ, ਭਾਵੇਂ ਕਿੱਡੇ ਕਿੱਡੇ ਵੀ ਜੁਰਮ ਵਾਲੇ ਕੋਈ ਗੱਲ ਹੁੰਦੀਆਂ, ਕਦੇ ਨਹੀਂ ਸੀ ਕੋਈ ਆਈਆਂ, ਚਾਹੇ ਕਿੰਨੀਆਂ ਵੀ ਧਾਰਾਂ ਲੱਗੀਆਂ ਹੁੰਦੀਆਂ। ਤੇ ਇਹ ਤਾਂ ਹਲੇ ਤਾਂ ਕੁਝ ਵੀ ਨਹੀਂ ਹੈਗੀਆਂ, ਨਾ ਕਿਸੇ ਨੂੰ ਕੋਈ ਕੈਦ ਹੋਈ ਹੈ, ਹਲੇ ਤਾਂ ਮੁੱਢਲੀ ਸਟੇਜ ਤੇ ਇੱਕ ਇਹਨਾਂ ਦਾ ਪਰਚੇ ਦਰਜ ਕੀਤੇ ਆ। ਅਸੀਂ ਕਹਿੰਦੇ ਝੂਠੇ ਆ, ਇਹ ਕਹਿੰਦੇ ਸਾਡੇ ਸੱਚੇ ਆ। ਤੇ ਹਲੇ ਤਾਂ ਉਹ ਆਮ ਆਮ ਬੰਦਾ ਹੀ ਆ, ਹਲੇ ਕੋਈ ਉਹਦੇ ਤੇ ਦੋਸ਼ ਤਾਂ ਹੈ ਨਹੀਂ, ਨਾ ਅਦਾਲਤ ਨੇ ਕੋਈ ਉਹਨੂੰ ਦੋਸ਼ੀ ਠਹਿਰਾਇਆ ਕਿਸੇ ਗੱਲ ਦਾ।
ਦੀ ਛਵੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਸਾਰਾ?
ਵੇਖੋ, ਛਵੀ ਜਿਹੜੀ ਹੁੰਦੀ ਹੈ ਨਾ ਪੋਲੀਟੀਕਲ ਬੰਦਿਆਂ ਜੀ, ਲੋਕਾਂ ਨੇ ਕਰਨੀ ਹੁੰਦੀ ਹੈ। ਸਰਕਾਰਾਂ ਨਹੀਂ ਛਵੀ ਕਿਸੇ ਦੀ ਬਣਾ ਸਕਦੀਆਂ, ਨਾ ਡੇਗ ਸਕਦੀਆਂ। ਸਰਕਾਰਾਂ ਤਾਂ ਆਪਦੇ ਬੰਦਿਆਂ ਦੀ ਬਣਾਉਣ ਦੀ ਕੋਸ਼ਿਸ਼ ਕਰਨਗੀਆਂ, ਦੂਜਿਆਂ ਦੀ ਡੇਗਣ ਦੀ ਕਰਨਗੀਆਂ। ਇਹ ਕਰਨਾ ਹੁੰਦਾ ਲੋਕਾਂ ਨੇ ਫੈਸਲਾ। ਲੋਕ ਇਸ ਵੇਲੇ ਸਾਰੇ ਤਕਰੀਬਨ ਅਕਾਲੀ ਦਲ ਦੇ ਨਾਲ ਹੈ, ਲੋਕਾਂ ਦਾ ਝੁਕਾਅ ਹੁਣ ਅਕਾਲੀ ਦਲ ਵੱਲ ਹੈ। ਤੇ ਮਜੀਠੀਆ ਪਰਿਵਾਰ ਦਾ ਕੋਈ ਅੱਜ ਦਾ ਨਹੀਂ, ਬਹੁਤ ਵੱਡਾ ਨਾਂ ਹੈ। ਮਹਾਰਾਜਾ ਰਣਜੀਤ ਸਿੰਘ ਵੇਲੇ ਵੀ ਉਹਨਾਂ ਦੀ ਚੜ੍ਹਾਈ ਰਹੀ, ਉਦੋਂ ਹੀ ਮੰਤਰੀ ਰਹੇ। ਅੰਗਰੇਜ਼ਾਂ ਦੇ ਰਾਜ 'ਚ ਵੀ ਉਹਨਾਂ ਦੀ ਚੜ੍ਹਾਈ ਰਹੀ, ਫਿਰ ਕਾਂਗਰਸ ਦੇ ਰਾਜ ਦੇ ਵਿੱਚ ਵੀ ਚੜ੍ਹਾਈ ਰਹੀ। ਹੁਣ ਜੇ ਅਕਾਲੀ ਦਲ ਦਾ ਚੱਲਦੇ ਉਹਨਾਂ ਦੀ ਰਿਸ਼ਤੇਦਾਰੀ ਪਈ ਅਕਾਲੀ ਦਲ 'ਚ ਸਾਰੇ, ਤੇ ਅਕਾਲੀ ਦਲ 'ਚ ਵੀ ਚੜ੍ਹਾਈ ਰਹੀ। ਸੋ ਇਸ ਕਰਕੇ ਉਹਨਾਂ ਦਾ ਪਰਿਵਾਰ ਦਾ ਤਾਂ ਬਹੁਤ ਵੱਡਾ ਨਾਂ ਹੈ ਪੰਜਾਬ 'ਚ। ਮਜੀਠੀਆ ਪਰਿਵਾਰ ਦਾ ਕੋਈ ਛੋਟਾ ਪਰਿਵਾਰ ਨਹੀਂ ਹੈਗਾ।
ਸੁਪਰਡੈਂਟ ਦੇ ਪੱਧਰ ਦਾ ਕੰਮ ਹੈ, ਇਹਦੇ 'ਚ ਸਰਕਾਰ ਕਿਤੇ ਇਨਵੋਲਵ ਨਹੀਂ ਹੁੰਦੀ ਔਰ ਸਾਰਿਆਂ ਦਾ ਹੱਕ ਹੁੰਦਾ ਕਿ ਤੁਸੀਂ ਜਿਹੜਾ ਹੈਗਾ ਜਾ ਕੇ ਇੱਥੇ ਕਿਹਾ ਰਜਿਸਟਰ ਤੇ ਸਾਡੇ ਦਸਤਖਤ ਕਰਾਓ, ਜਿਵੇਂ ਆਮ ਲੋਕੀ ਕਰਦੇ ਆ, ਤੇ ਭਾਵੇਂ ਬਾਹਰ ਖੜੇ ਕਰਕੇ ਜਾਲੀ 'ਚ ਸਾਡੀ ਮੁਲਾਕਾਤ ਕਰਾ ਦਿਓ, ਸਾਨੂੰ ਪਤਾ ਤਾਂ ਲੱਗੇ ਅਸੀਂ ਆਪਣੇ ਜਿਹੜੇ ਆ ਸਾਥੀ ਨੂੰ ਮਿਲਣਾ ਚਾਹੁੰਦੇ। ਔਰ ਤੁਹਾਡੇ ਸਾਹਮਣੇ ਆ ਜੀ ਬਾਹਰਲਾ ਗੇਟ, ਹਾਲੇ ਜੇਲ੍ਹ ਤਾਂ ਬੜੀ ਦੂਰ ਹੈ, ਇੱਥੇ ਹੀ ਜੰਦਰੇ ਵੱਜੇ ਹੋਏ ਆ, ਸਿਕਿਉਰਿਟੀ ਲੱਗੀ ਹੋਈ ਆ। ਹੁਣ ਕਿਤੇ 10 ਮਿੰਟ।
ਕਿੰਨੀ ਦੇਰ ਵਾਸਤੇ ਰੋਕਿਆ ਗਿਆ ਤੁਹਾਨੂੰ ਇੱਥੇ?
ਕਹਿੰਦੇ 10 ਮਿੰਟਾਂ 'ਚ ਦੱਸਦੇ ਨੇ।
ਅੱਛਾ ਜੀ, ਕਿਹਨੂੰ ਹਾਈ ਅਥਾਰਟੀ ਨੂੰ?
ਹੁਣ ਇਹ ਪਤਾ ਨਹੀਂ ਕਿੱਥੋਂ ਤੱਕ ਸਲਾਹ ਕਰਨੀ ਇਹਨਾਂ ਨੇ, ਮੁੱਖ ਮੰਤਰੀ ਤੱਕ ਕਿ ਦਿੱਲੀ ਕੇਜਰੀਵਾਲ ਤੱਕ, ਕਿੱਥੇ ਕਰਨੀ ਹੈ। ਅਦਰਵਾਈਜ਼ ਤਾਂ ਫੋਨ ਤੇ ਹੀ ਗੇਟ ਵਾਲਾ ਪੁੱਛ ਲੈਂਦਾ ਜੀ, ਮੁਲਾਕਾਤ ਵਾਲੇ ਆਇਆ ਬੰਦਾ, ਕਹਿੰਦਾ ਜਾਂ ਭੇਜ ਦਿਓ ਜਾਂ ਨਾ ਕਰ ਦਿਓ। ਪਰ ਇਹ ਮੇਰੇ ਹੁਣ ਪਤਾ ਨਹੀਂ ਹਾਲੇ ਦਿੱਲੀ ਜਾ ਕੇ ਉੱਥੇ ਮੀਟਿੰਗ ਹੋਣੀ ਹੋਵੇ, ਉੱਥੇ ਫੈਸਲਾ ਹੋਣਾ ਹੋਵੇ।
ਮਨਸ਼ਾ ਕੀ
ਮਜੀਠੀਆ ਸਾਹਿਬ ਨੂੰ
ਫਿਰ ਕਈ ਘੰਟੇ ਵੀ ਲੱਗ ਸਕਦੇ ਆ।
ਅਸੀਂ ਤੇ ਚਲੋ ਆਏ ਆ, ਕੋਈ ਗੱਲ ਨਹੀਂ, ਸਾਡੀ ਤੇ ਪੇਸ਼ੈਂਸ ਹੈਗੀ ਹੈ, ਅਸੀਂ ਤੇ ਇੰਤਜ਼ਾਰ ਕਰ ਇੰਨੇ ਦਿਨਾਂ ਦਾ ਵੀ ਤਾਂ ਇੰਤਜ਼ਾਰ ਕਰਦੇ ਪਏ।
ਮਨਸ਼ਾ ਕੀ ਲੱਗਦੀ ਹੈ ਜੀ ਤੁਹਾਨੂੰ
ਇਹ ਜ਼ਿਆਦਤੀਆਂ ਕਰਦੇ ਨੇ।
ਦੇਖੋ, ਮਨਸ਼ਾ ਨਹੀਂ ਹੈ, ਇਹ ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਇਹ ਇੱਕ ਜਿਹੜੀ ਹੈ ਨਾ ਬਦਲਾਖੋਰੀ ਦੀ ਰਾਜਨੀਤੀ ਕਿ ਆਪੋਜੀਸ਼ਨ ਦਾ ਗਲਾ ਦਬਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਹੈ ਵੀ ਸ਼ਾਇਦ ਇੱਦਾਂ ਜਿਹੜੇ ਆ ਲੋਕੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਬੋਲਣੋਂ ਹਟ ਜਾਣਗੇ, ਸ਼ਾਇਦ ਲੋਕੀ ਕਰਪਸ਼ਨ ਦੇ ਖਿਲਾਫ ਆਪੋਜੀਸ਼ਨ ਵਾਲੇ ਬੋਲਣੋਂ ਹਟ ਜਾਣਗੇ, ਸ਼ਾਇਦ ਜਿਹੜੇ ਬਾਕੀ ਗਲਤ ਕੰਮ ਸਾਡੇ ਹੋ ਰਹੇ ਆ ਉਹਨਾਂ ਦੇ ਖਿਲਾਫ ਜਿਹੜਾ ਆਪੋਜੀਸ਼ਨ ਬੋਲਣੋਂ ਹਟ ਜਾਏਗੀ, ਪਰ ਇਹ ਤਾਂ ਕਦੇ ਹੋਣਾ ਨਹੀਂ।
ਚੀਮਾ ਸਾਹਿਬ, ਜੇ ਨਾ ਮਿਲਣ ਦਿੱਤਾ, ਅਗਲਾ ਤੁਹਾਡਾ ਕੀ ਹੋਏਗਾ? ਜਿਵੇਂ ਕੋਰਟ 'ਚ ਵੀ ਤੁਸੀਂ ਆ, ਉੱਥੇ ਰੁਖ ਰੱਖੋਗੇ ਆਪਣਾ ਵੀ ਅਸੀਂ ਮਿਲਣ ਗਏ, ਸਾਨੂੰ ਮਿਲਣ?
ਚਲੋ ਅਗਲਾ ਫਿਰ ਅਸੀਂ ਫਿਰ ਦੇਖਾਂਗੇ। ਪਹਿਲਾਂ ਤਾਂ ਸਾਨੂੰ ਆਸ ਹੈ ਕਿ ਕੋਈ ਜਿਹੜੀ ਆ ਤੁਹਾਡੇ ਰਾਹੀਂ ਵੀ ਅਸੀਂ ਫਰਿਆਦ ਕਰਦੇ ਹਾਂ ਕਿ ਭਾਈ ਮਿਲਣਾ ਤੇ ਜਿਹੜਾ ਕਿੰਨਾ ਸਮਾਂ ਮਿਲਣ ਦੇਣਾ, ਕਿੱਥੇ ਖੜਾ ਕਰਕੇ ਮਿਲਾਉਣਾ, ਉਹ ਤੁਹਾਡਾ ਹੱਕ ਹੈ। ਅਸੀਂ ਕੋਈ ਵੀਆਈਪੀ ਟ੍ਰੀਟਮੈਂਟ ਨਹੀਂ ਮੰਗਦੇ ਪਏ। ਅਸੀਂ ਤਾਂ ਕਹਿੰਦੇ ਕਿਤੇ ਖੜੇ ਕਰਕੇ ਬਾਹਰ ਜਾਲੀ 'ਚ ਜਾਂ ਸਾਰੇ ਲੋਕੀ ਕਰਦੇ ਆ, ਸਾਨੂੰ ਕੀ ਅਸੀਂ ਕਰ ਲਾਂਗੇ।
ਪਰਿਵਾਰ ਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ, ਕਿਸ ਤਰ੍ਹਾਂ?
ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਇੱਛਾ ਜ਼ਾਹਰ ਕੀਤੀ ਸੀ, ਉਹ ਤਾਂ ਪਰਿਵਾਰ ਦੇ ਮੈਂਬਰ ਆ, ਉਹਨਾਂ ਦੀ ਰੀਅਲ ਸਿਸਟਰ ਹੈ ਬੀਬਾ ਹਰਸਿਮਰਤ ਕੌਰ ਬਾਦਲ, ਉਹਨਾਂ ਨੂੰ ਹਾਲੇ ਤੱਕ ਅਲਾਉ ਨਹੀਂ ਕੀਤਾ ਗਿਆ।
ਜੇ ਕੋਈ ਗੱਲ ਬਾਹਰ ਆਉਂਦੀ ਹੈ ਤਾਂ
ਇਹ ਤਾਂ ਪਹਿਲੀ ਵਾਰੀ ਇੱਦਾਂ ਦਾ ਕੰਮ ਮੈਂ ਸੁਣਿਆ ਹੈ, ਇਹ ਤਾਂ ਐਮਰਜੈਂਸੀ ਤੋਂ ਵੀ ਕੰਮ ਅੱਗੇ
ਇਹਦੇ ਪਿੱਛੇ ਮੁੱਖ ਕਾਰਨ ਕੀ ਸਮਝਦੇ ਹੋ, ਮੇਨ ਵੱਡੀ ਗੱਲ?
ਸਾਡੇ ਪਰਿਵਾਰ ਦੇ ਉਹਨਾਂ ਦੇ ਪਰਿਵਾਰ ਨਾਲ ਪਿਛਲੇ 50 ਸਾਲ ਦੇ ਸਬੰਧ ਆ ਸਰਦਾਰ ਸੁਰਜੀਤ ਸਿੰਘ ਮਜੀਠੀਆ ਵੇਲੇ ਦੇ। ਅਸੀਂ ਮਿਲਣ ਆਏ ਸੀ ਤੇ ਬੜੀ ਹੈਰਾਨੀ ਹੋਈ ਕਿ ਗੇਟ ਰੁਕਿਆ ਹੋਇਆ। ਮੈਂ ਤਾਂ ਪਹਿਲੀ ਵਾਰ ਅੱਗੇ ਦੇਖਿਆ। ਜੇਲ੍ਹ ਵਿੱਚ ਬਤੌਰ ਮੰਤਰੀ ਵੀ ਇੰਸਪੈਕਸ਼ਨ ਲਈ ਗਏ ਆ, ਬਤੌਰ ਆਪੋਜੀਸ਼ਨ ਦੇ ਵੀ ਗਏ ਆ। ਜੇਲ੍ਹ ਦੇ ਗੇਟ ਦੇ ਬਾਹਰ ਤਾਂ ਜ਼ਰੂਰ ਤਾਲਾ ਲੱਗਿਆ ਹੁੰਦਾ, ਆਹ ਜੇਲ੍ਹ ਦੇ ਐਂਟਰੀ ਦੇ ਹੀ ਤਾਲਾ ਲੱਗਿਆ ਪਹਿਲੀ ਵਾਰ ਦੇਖਿਆ। ਤੇ ਸਮਝਦਾ ਮੈਂ ਤਾਂ ਕਿ ਇਹ ਕਾਨੂੰਨ ਇਸ ਰਾਜ ਵਿੱਚ ਕੋਈ ਕਾਨੂੰਨ ਦੀ ਨਾ ਥਾਂ ਹੈ ਨਹੀਂ, ਨਾ ਕਾਨੂੰਨ ਦਾ ਕੋਈ ਜਾਣਦੇ, ਨਾ ਕਾਨੂੰਨ ਦਾ ਕੋਈ ਨਾਂ ਹੈਗਾ।
ਤੇ
ਮੁਲਾਕਾਤ ਵੀ ਮੈਂ ਦੱਸਿਆ ਸਾਰਿਆਂ ਨੂੰ ਜੀ ਕਿ ਮੁਲਾਕਾਤ ਜਿਹੜੀ ਹੈ ਪਰਿਵਾਰਕ ਮੈਂਬਰ ਹੀ ਕਰ ਸਕਦੇ ਨੇ ਜਾਂ ਵਕੀਲ ਕਰ ਸਕਦੇ ਨੇ, ਤੇ ਉਹ ਮੁਲਾਕਾਤ ਉਹਨਾਂ ਦੀ ਹੋ ਰਹੀਆਂ ਨੇ ਜੋ ਰੂਲਸ ਮੁਤਾਬਕ ਪਰਮਿਟ।
ਸਰ, ਉਹ ਕਹਿੰਦੇ ਪਰਿਵਾਰ ਨੂੰ ਵੀ ਨਹੀਂ ਮੁਲਾਕਾਤ ਕੀਤੀ ਤੇ ਸੁਖਬੀਰ ਜੀ ਨਾਲ ਵੀ।
ਸਾਡੇ ਕੋਲ ਤਾਂ ਇੱਥੇ ਕੋਈ ਨਹੀਂ ਆਇਆ ਜੀ, ਜਦੋਂ ਆਉਣਗੇ ਜ਼ਰੂਰ ਕਰਾਵਾਂਗੇ ਜੀ।
ਸੁਖਬੀਰ ਬਾਦਲ
ਨੇ ਹਰਸਿਮਰਤ ਕੋਈ ਵੀ ਨਹੀਂ ਆਇਆ? ਨਹੀਂ ਜੀ, ਨਹੀਂ, ਕੋਈ ਨਹੀਂ ਆਇਆ। ਜਦੋਂ ਆਉਣਗੇ ਜ਼ਰੂਰ ਕਰਾਵਾਂਗੇ।
ਇਹ ਪਰਿਵਾਰ ਦੀ ਮੁਲਾਕਾਤ ਕਿੰਨੇ ਜਣੇ ਕਰ ਸਕਦੇ ਆ, ਜਿਵੇਂ ਰਿਸ਼ਤੇਦਾਰ ਜਾਂ ਕਿੱਦਾਂ?
ਕੁੱਲ 10 ਮੈਂਬਰ ਕਰ ਸਕਦੇ ਨੇ ਜੀ, ਇਨਕਲੂਡਿੰਗ ਜਿਹੜੇ ਨੇ ਉਹਨਾਂ ਦੇ ਲਾਇਰ ਨੇ, ਉਹ 10 ਜਣੇ ਕਰ ਸਕਦੇ ਨੇ। 10 ਜਣੇ ਵਨ ਟਾਈਮ ਨਹੀਂ ਕਰ ਸਕਦੇ, ਹਫਤੇ 'ਚ 2 ਦਿਨ ਕਰ ਸਕਦੇ ਨੇ ਜੀ ਮੁਲਾਕਾਤ।
ਇਹ ਕਦੋਂ ਕਦੋਂ ਕਰ ਸਕਦੇ?
ਸੋਮਵਾਰ ਤੇ ਵੀਰਵਾਰ ਦਾ ਮੁਲਾਕਾਤ ਹੈ।
ਭਾਜੀ, ਅਕਾਲ।